ਆਸ਼ੀਰਵਾਦ ਲਿਆ, ਅੱਲਾਹ ਤਾਲਾ ਦੇ ਅੱਗੇ ਅਰਦਾਸ ਕੀਤੀ ਕਿ ਸਾਡਾ ਭਾਈਚਾਰਾ ਤਰੱਕੀ ਕਰੇ।
ਕਿਉਂਕਿ ਹਿੰਦੁਸਤਾਨ ਇੱਕ ਗੁਲਦਸਤਾ ਵਾ, ਸਭ ਪਿਆਰ ਨਾਲ ਰਹਿਣ, ਭਾਈਚਾਰੇ ਨਾਲ ਰਹਿਣ।
ਕਾਫੀ ਜਿਹੜੇ ਨੇਤਾਗਣ ਵੀ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੀ ਪਬਲਿਕ ਆਈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਹ ਤਸਵੀਰਾਂ Amritsar ਦੀਆਂ ਨੇ। ਲੀਡਰ ਤੜਕੇ ਪਹੁੰਚੇ ਮਸਜਿਦ, ਈਦ ਮੁਬਾਰਕ ਕਰਨ, ਚੋਣਾਂ ਨੇ ਨੇੜੇ, ਇਸ ਲਈ ਇਹ ਤਸਵੀਰਾਂ ਹੋਰ ਵੀ ਅਹਿਮ ਨੇ। ਕੁਲਦੀਪ ਸਿੰਘ ਧਾਲੀਵਾਲ ਜੋ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਉਹ ਵੀ ਆਏ ਤੇ ਬੀਜੇਪੀ ਦੇ ਉਮੀਦਵਾਰ Taranjeet Singh Sandhu ਵੀ ਪਹੁੰਚੇ। ਅਕਾਲੀ ਦਲ ਤੋਂ ਟਿਕਟ ਦੇ ਚਾਹਵਾਨ ਅਨਿਲ ਜੋਸ਼ੀ ਵੀ ਮਸਜਿਦ ਆਏ। ਇਸ ਮੌਕੇ ਸਾਰੇ ਲੀਡਰਾਂ ਨੇ ਭਾਈਚਾਰੇ ਨੂੰ ਈਦ ਉਲ ਫਿਤਰ ਦੀਆਂ ਵਧਾਈਆਂ ਦਿੱਤੀਆਂ।
ਈਦ ਦੀਆਂ ਵਧਾਈਆਂ ਦਿੱਤੀਆਂ, ਆਸ਼ੀਰਵਾਦ ਲਿਆ, ਅੱਲਾਹ ਤਾਲਾ ਦੇ ਅੱਗੇ ਅਰਦਾਸ ਕੀਤੀ ਕਿ ਸਾਡਾ ਭਾਈਚਾਰਾ ਤਰੱਕੀ ਕਰੇ, ਆਪਸੀ ਪਿਆਰ ਵਧੇ, ਸਭ ਦਾ ਸਤਿਕਾਰ ਹੋਵੇ ਤੇ Amritsar ਤਰੱਕੀ ਕਰੇ।
ਮੁਸਲਿਮ ਭਾਈਚਾਰੇ ਵੱਲੋਂ ਕਿੰਨਾ ਕੁ ਪਿਆਰ ਮਿਲ ਰਿਹਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਹੀ ਜ਼ਿਆਦਾ। ਮੁਸਲਮਾਨ ਭਾਈਚਾਰੇ ਨੇ ਬਹੁਤ ਪਿਆਰ ਦਿੱਤਾ।
ਕਿਉਂਕਿ ਹਿੰਦੁਸਤਾਨ ਇੱਕ ਗੁਲਦਸਤਾ ਵਾ, ਸਭ ਪਿਆਰ ਨਾਲ ਰਹਿਣ, ਭਾਈਚਾਰੇ ਨਾਲ ਰਹਿਣ, ਖੁਸ਼ ਰਹਿਣ, ਤਰੱਕੀ ਕਰਨ, ਹਰ ਇੱਕ ਨੂੰ ਤਰੱਕੀ ਦਾ ਮੌਕਾ ਮਿਲੇ। ਤੇ ਪਿਆਰ ਜਿਹੜਾ ਵਾ, ਹਰ ਧਰਮ ਜਿਹੜਾ ਪਿਆਰ ਸਿਖਾਉਂਦਾ, ਸਤਿਕਾਰ ਸਿਖਾਉਂਦਾ, ਇੱਕ ਦੂਜੇ ਦਾ ਦੁੱਖ ਸੁੱਖ ਦੇ ਵਿੱਚ ਆਪਾਂ ਸ਼ਾਮਲ ਹੋਣਾ ਸਿਖਾਉਂਦਾ। ਤੇ ਅੱਜ ਮੈਂ ਖੁਸ਼ੀ ਦਾ ਮੌਕਾ ਤੇ ਅੱਜ ਸਭ ਸ਼ਾਮਲ ਹੋਣਾ ਆ।
Amritsar ਦੇ ਹਾਲ ਬਾਜ਼ਾਰ ਦੇ ਵਿੱਚ ਇੱਕ ਖੈਰਦੀਨ Jama Masjid ਹੈ, ਜਿੱਥੇ ਸਵੇਰੇ Namaz ਅਦਾ ਕੀਤੀ ਗਈ। ਇਸ ਤੋਂ ਬਾਅਦ ਸਾਰਿਆਂ ਨੇ ਇੱਕ ਦੂਜੇ ਨੂੰ ਈਦ ਦੀ ਮੁਬਾਰਕਬਾਦ ਦੇ ਰੋਜ਼ੇ ਦੀ ਸਮਾਪਤੀ ਕੀਤੀ।
ਇਹ 30 ਦਿਨ ਦੇ ਲੋਕ ਰੋਜ਼ਾ ਰੱਖ ਕੇ, 17-18 ਘੰਟੇ ਭੁੱਖੇ ਰਹਿ ਕੇ, ਅੱਲਾ ਦੀ ਇਬਾਦਤ ਕਰਕੇ, ਪੰਜ ਟਾਈਮ Namaz ਪੜ੍ਹ ਕੇ, ਉਸ ਤੋਂ ਬਾਅਦ ਇਸ਼ਾ ਦੀ Namaz ਤੋਂ ਬਾਅਦ 1 ਘੰਟੇ ਦੀ Namaz ਪੜ੍ਹ ਕੇ, ਉਹ ਸਾਰੀਆਂ ਇਬਾਦਤਾਂ ਕਰਕੇ ਤੇ ਅੱਜ ਉਹ ਈਦ ਉਲ ਫਿਤਰ ਦਾ ਦਿਨ ਦੇਖਦੇ ਨੇ। ਰਾਤ ਇੱਕ ਦਿਨ ਪਹਿਲਾਂ ਜਿਹੜਾ ਚਾਂਦ ਦੇਖਦੇ ਨੇ ਵੀ ਚਾਂਦ ਜਿਹੜਾ ਸਾਨੂੰ ਅੱਲਾਹ ਤਾਲਾ ਨੇ ਜੇ ਦਿਖਾਤਾ ਤੇ ਸਵੇਰੇ ਸਵੇਰੇ ਈਦ ਹੋਏਗੀ। ਉਹ ਅੱਜ ਈਦ ਦਾ ਤਿਉਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਹੈ। ਔਰ ਇੱਥੇ ਜਿਹੜੀ ਹੈ ਕਾਫੀ ਜਿਹੜੇ ਨੇਤਾਗਣ ਵੀ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੀ ਪਬਲਿਕ ਆਈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।